ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਗੱਲ ਕਰਦੇ ਹਾਂ Dera Beas ਅਤੇ Dera Beas ਦੇ ਮੁਖੀ Baba Gurinder singh Dhillon ਦੀ। Baba Gurinder singh Dhillon ਨੇ ਆਪਣਾ ਉੱਤਰਾਧਿਕਾਰੀ ਜਸਦੀਪ ਸਿੰਘ ਗਿੱਲ ਨੇ ਜਿਹੜਾ ਉਹਨਾਂ ਨੂੰ ਚੁਣਿਆ ਹੋਇਆ ਹੈ, ਯਾਨੀ ਕਿ ਉਹਨਾਂ ਤੋਂ ਬਾਅਦ ਜਸਦੀਪ ਸਿੰਘ ਗਿੱਲ ਜਿਹੜੇ ਨੇ ਉਹ ਗੱਦੀ ਦੇ ਵਾਰਸ ਹੋਣਗੇ ਅਤੇ ਜਿੰਨੀਆਂ ਵੀ ਐਕਟੀਵਿਟੀ Dera Beas ਦੇ ਵਿੱਚ ਹੁੰਦੀਆਂ ਨੇ ਉਹ ਸਾਰੀਆਂ ਨਿਭਾਈਆਂ ਜਾਣਗੀਆਂ ਜਸਦੀਪ ਸਿੰਘ ਗਿੱਲ ਦੇ ਦੁਆਰਾ। ਬੜਾ ਵੱਡਾ ਐਲਾਨ ਅਤੇ ਬੜੀ ਵੱਡੀ ਖੁਸ਼ਖਬਰੀ ਆਈ ਹੈ ਜਿਹੜੇ Dera Beas ਦੀ ਸਾਧ ਸੰਗਤ ਨੇ। ਸੂਤਰਾਂ ਦੇ ਹਵਾਲੇ ਤੋਂ ਜਾਣਕਾਰੀ ਮਿਲੀ ਹੈ ਕਿ ਦਰਅਸਲ 5 ਦਿਨਾਂ ਲਈ ਟ੍ਰੇਨਾਂ ਜਿਹੜੀਆਂ ਨੇ ਰੱਦ ਕਰ ਦਿੱਤੀਆਂ ਗਈਆਂ ਸੀ 27 ਨਵੰਬਰ ਤੋਂ ਲੈ ਕੇ 4 ਦਿਨਾਂ ਵਾਸਤੇ, ਯਾਨੀ ਕਿ ਟ੍ਰੇਨਾਂ ਨੂੰ ਰੱਦ ਕਰ ਦਿੱਤਾ ਗਿਆ ਸੀ ਕਿਉਂਕਿ ਜਿਹੜੀਆਂ ਟ੍ਰੇਨ ਪਟੜੀਆਂ ਨੇ ਉੱਥੇ ਇੰਟਰਲੌਕ ਦਾ ਕੰਮ ਚੱਲ ਰਿਹਾ ਸੀ। ਇਸ ਨੂੰ ਲੈ ਕੇ ਜਿਹੜਾ ਟ੍ਰੇਨ ਮੰਤਰੀ ਹੈ, ਟ੍ਰੇਨ ਜਿਹੜਾ ਮੰਤਰਾਲਾ ਹੈ, ਉਹਨਾਂ ਵੱਲੋਂ 5 ਟ੍ਰੇਨਾਂ ਜਿਹੜੀਆਂ ਨੇ 27 ਨਵੰਬਰ ਤੱਕ ਰੱਦ ਕਰ ਦਿੱਤੀਆਂ ਗਈਆਂ ਸੀ। ਇਸ ਨੂੰ ਲੈ ਕੇ ਸੰਗਤਾਂ ਨੂੰ ਜਿਹੜਾ ਹੈ ਬਹੁਤ ਸਾਰੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ, ਕਿਉਂਕਿ ਇੱਕ ਪਾਸੇ Dera Beas ਵੱਲੋਂ ਪਹਿਲ ਦੇ ਆਧਾਰ ਤੇ ਕੰਮ ਕਰਵਾਏ ਜਾਂਦੇ ਨੇ ਅਤੇ ਸੰਗਤ ਦੀਆਂ ਸਹੂਲਤਾਂ ਦਾ ਖਾਸ ਕਰਕੇ ਬੜੇ ਵਧੀਆ ਤਰੀਕੇ ਦੇ ਨਾਲ ਖਿਆਲ ਰੱਖਿਆ ਜਾਂਦਾ ਹੈ। Dera Beas ਦੇ ਮੁਖੀ Baba Gurinder singh Dhillon ਅਤੇ ਜਿਹੜੇ ਉਸ ਦੇ ਪੈਰੋਕਾਰ, ਯਾਨੀ ਕਿ ਜਿਹੜੇ ਸੇਵਾਦਾਰ ਆਪਣੇ ਬੜੇ ਵਧੀਆ ਤਰੀਕੇ ਨਾਲ ਡਿਊਟੀਆਂ ਨਿਭਾਉਂਦੇ ਨੇ। ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਖਬਰ ਆਈ ਹੈ ਕਿ ਹੁਣ ਉਹਨਾਂ ਗੱਡੀਆਂ ਨੂੰ ਰਾਹਤ ਮਿਲੇਗੀ। ਦੱਸ ਦਈਏ, ਜਿਸ ਕਾਰਨ ਰੇਲਵੇ ਬਿਆਸ ਭੰਡਾਰੇ ਲਈ 2 ਗੱਡੀਆਂ ਨੂੰ ਬਹਾਲ ਕਰ ਦਿੱਤਾ ਹੈ, ਜਿਹੜਾ 27 ਨਵੰਬਰ ਨੂੰ ਭੰਡਾਰਾ ਹੋ ਰਿਹਾ ਹੈ। ਪਹਿਲਾਂ 5 ਗੱਡੀਆਂ ਰੱਦ ਕਰ ਦਿੱਤੀਆਂ ਗਈਆਂ ਸੀ, ਲੇਕਿਨ ਜਦੋਂ ਡੇਰੇ ਬਿਆਸ ਅਤੇ ਡੇਰੇ ਬਿਆਸ ਦੀ ਕਮੇਟੀ ਅਤੇ ਡੇਰੇ ਬਿਆਸ ਦੇ ਮੁਖੀ Baba Gurinder singh Dhillon ਵੱਲੋਂ ਰੇਲਵੇ ਡਿਪਾਰਟਮੈਂਟ ਨੂੰ ਰਿਕੁਐਸਟ ਕੀਤੀ ਗਈ ਕਿ ਚਲਦੇ ਭੰਡਾਰੇ ਦੇ ਵਿੱਚ ਸਰਕਾਰ ਵੱਲੋਂ 5 ਜਿਹਨਾਂ ਟ੍ਰੇਨਾਂ ਦੇ ਸਮੇਂ ਟਾਈਮ ਨੇ ਉਹ ਰੱਦ ਕਰ ਦਿੱਤੇ ਗਏ ਨੇ। ਇਹ ਜਦੋਂ ਨੋਟਿਸ ਲਿਖਿਆ ਗਿਆ, ਜਦੋਂ ਚਿੱਠੀ ਲਿਖੀ ਗਈ, ਤਾਂ ਇਸ ਉੱਤੇ ਸਖਤ ਐਕਸ਼ਨ ਲੈਂਦੇ ਹੋਏ ਰੇਲਵੇ ਡਿਪਾਰਟਮੈਂਟ ਨੇ 2 ਟ੍ਰੇਨਾਂ 27 ਨਵੰਬਰ ਵਾਸਤੇ ਬਹਾਲ ਕਰ ਦਿੱਤੀਆਂ ਨੇ ਤਾਂ ਕਿ ਉਹ ਬੜੇ ਵਧੀਆ ਤਰੀਕੇ ਦੇ ਨਾਲ ਜਿਹੜਾ Dera Beas ਦੇ ਵਿੱਚ ਜਾ ਸਕਣ ਅਤੇ ਸਤਸੰਗ ਸੁਣਨ। ਦੱਸ ਦਈਏ ਕਿ ਇਸ ਦਾ ਹਵਾਲਾ ਦਿੰਦੇ ਹੋਏ ਕਮੇਟੀ ਪ੍ਰਧਾਨ ਨੇ ਦੱਸਿਆ ਕਿ ਅਸੀਂ ਜਿਹੜੇ ਸਮੇਂ ਸਿਰ ਕੰਮ ਕਰਦੇ ਹਾਂ, ਲੰਗਰ, ਪਾਣੀ, ਚਾਹ ਸਟੇਸ਼ਨ ਤੋਂ ਲੈ ਕੇ ਡੇਰੇ ਤੱਕ ਪ੍ਰੋਪਰ ਤਰੀਕੇ ਦੇ ਨਾਲ ਮੁਹੱਈਆ ਕਰਵਾਇਆ ਜਾਂਦਾ ਹੈ। ਦੂਸਰੇ ਪਾਸੇ ਉਹਨਾਂ ਨੇ ਕਿਹਾ ਕਿ ਡੇਰੇ ਤੋਂ ਹੀ ਬੱਸਾਂ ਆਉਂਦੀਆਂ ਨੇ ਜਿਹੜੀਆਂ ਬਿਆਸ ਦੇ ਰੇਲਵੇ ਸਟੇਸ਼ਨ ਤੋਂ ਪਿਕ ਕਰਦੀਆਂ ਨੇ ਸੰਗਤਾਂ ਜਿਹੜਾ ਦਰਸ਼ਨਾਂ ਜਾਂ ਸਤਸੰਗ ਸੁਣਨ ਦੇ ਲਈ ਆਉਂਦੀਆਂ ਨੇ। ਧੰਨਵਾਦ।